ਅੱਜ ਮੋਹਾਲੀ ਫੇਸ 11 ਤੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਵਿਧਾਇਕ ਕੁਲਵੰਤ ਸਿੰਘ ਵੱਲੋਂ ਸ਼੍ਰੀ ਸਾਲਾਸਰ ਧਾਮ ਅਤੇ ਸ਼੍ਰੀ Khatu Shyam ji ਲਈ ਸ਼ਰਧਾਲੂਆਂ ਦੀ ਬੱਸ ਰਵਾਨਾ ਕੀਤੀ। ਇਸ ਮੌਕੇ ਸ਼ਰਧਾਲੂਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ।
ਇਹ ਸੱਤਵਾਂ ਜਥਾ ਹੈ ਜੀ, ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਜਾ ਰਹੇ ਖਾਟੂ ਸ਼ਾਮ। ਔਰ ਇਹ ਜਿਹੜੀ ਤੀਰਥ ਯਾਤਰਾ ਸ਼ੁਰੂ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ, ਉਹ ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਜਿਹੜੇ ਬੱਚੇ ਨੇ, ਉਹਨੂੰ ਆਪਣੇ ਜਿਹੜਾ ਵਿਰਸਾ ਉਹਦੇ ਨਾਲ ਜੋੜਨ ਦੇ ਲਈ ਕੀਤੀ ਹੈ। ਔਰ ਬਹੁਤ ਸਾਰੇ ਬਜ਼ੁਰਗ ਐਸੇ ਨੇ ਜਿਹੜੇ ਜਾ ਨਹੀਂ ਸਕਦੇ ਹੈਗੇ, ਗਰੀਬ ਨੇ, ਤੇ ਉਹਨਾਂ ਨੂੰ ਮਤਲਬ ਉਹਨਾਂ ਨੇ ਕਦੇ ਦੇਖਣਾ ਹੀ ਨਹੀਂ ਸਾਰੀ ਉਮਰ ਵਾਸਤੇ ਖਾਟੂ ਸ਼ਾਮ ਜਾਂ ਕੋਈ ਹੋਰ ਤੀਰਥ ਸਥਾਨ। ਉਹ ਸਾਰੇ ਜਿਹੜੇ ਨੇ ਮੁੱਖ ਮੰਤਰੀ ਸਾਹਿਬ ਨੇ ਇਹ ਸੋਚ ਕੇ ਇਹ ਸਕੀਮ ਚਲਾਈ ਹੈ ਤਾਂ ਕਿ ਹਰ ਇੱਕ ਬੰਦਾ ਜਿਹੜਾ ਉਹ ਆਪਣੀ ਧਾਰਮਿਕ ਆਸਥਾ ਨੂੰ ਕਾਇਮ ਰੱਖ ਸਕੇ ਤੇ ਤੀਰਥ ਯਾਤਰਾ ਕਰ ਸਕੇ।
ਸਰ, ਟ੍ਰੇਨ ਦੀ ਵੀ ਗੱਲ ਕੀਤੀ ਗਈ ਸੀ, ਟ੍ਰੇਨਾਂ ਉਪਲਬਧ ਹੋ ਰਹੀਆਂ ਨੇ ਕਿਉਂਕਿ ਹੁਣ ਬੱਸਾਂ ਦੇ ਵਿੱਚ ਜਾ ਰਹੇ ਨੇ ਸਾਰੇ, ਹਲੇ ਕੋਈ ਟ੍ਰੇਨ ਵਾਲਾ ਵੀ ਹੈ ਪ੍ਰਬੰਧ?
ਨਹੀਂ, ਅਸਲ ਦੇ ਵਿੱਚ ਟ੍ਰੇਨ ਤਾਂ ਤੁਹਾਨੂੰ ਪਤਾ ਵੀ ਸੈਂਟਰ ਸਰਕਾਰ ਨੇ ਨਾ ਕਰਤੀ ਸੀ, ਸਾਡੇ ਕੋਲ ਟ੍ਰੇਨ ਹੈ ਨਹੀਂ। ਇਸ ਕਰਕੇ ਜੋ ਵੀ ਹੋ ਸਕਿਆ, ਜੋ ਵੀ ਕਰ ਸਕੇ ਆ, ਉਹ ਬੱਸਾਂ ਦੇ ਥਰੂ ਕੀਤਾ। ਜੇ ਟ੍ਰੇਨਾਂ ਕਿਤੇ ਮਿਲ ਜਾਂਦੀਆਂ ਤਾਂ ਅਸੀਂ ਹਜ਼ੂਰ ਸਾਹਿਬ ਜਾਂ ਹੋਰ ਦੂਰ ਦੂਰ ਤੱਕ ਜਿਹੜੇ ਤੀਰਥ ਯਾਤਰੀ ਤੀਰਥ ਸੀ, ਉੱਥੇ ਵੀ ਸਾਡੇ ਤੀਰਥ ਯਾਤਰੀ ਜਾ ਸਕਦੇ ਸੀ, ਪਰ ਕਿਉਂਕਿ ਟ੍ਰੇਨਾਂ ਨਹੀਂ ਮਿਲੀ ਹੈਗੀਆਂ, ਇਸ ਕਰਕੇ ਉੱਥੇ ਉਹ ਜਾਣੇ ਤੋਂ ਰਹਿ ਗਏ।
ਸਰ, ਕੱਲ੍ਹ ਮੋਹਾਲੀ ਤੋਂ ਲੋਕ ਸਭਾ ਚੋਣਾਂ ਦਾ ਆਗਾਜ਼ ਕੀਤਾ ਗਿਆ। ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ 13 13 ਲੋਕ ਸਭਾ ਸੀਟਾਂ ਜਿੱਤਣ ਦੀ ਜਿਹੜਾ ਦਾਅਵਾ ਕੀਤਾ ਗਿਆ, ਲਾਂਚ ਇੱਥੋਂ ਕੀਤਾ ਗਿਆ ਮੋਹਾਲੀ ਤੋਂ। ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ?
ਦੇਖੋ, ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਨੇ 2 ਸਾਲ ਕੰਮ ਹੀ ਇੰਨੇ ਕੀਤੇ ਨੇ ਕਿ ਹਰ ਇੱਕ ਜਿਹੜਾ ਆਪਣੀ ਗਰੰਟੀ ਸੀ ਉਹ ਪੂਰੀ ਕੀਤੀ, ਜੋ ਵਾਅਦਾ ਸੀ ਉਸ ਤੋਂ ਅੱਗੇ ਜਾ ਕੇ ਕੰਮ ਕੀਤੇ, ਲੋਕਾਂ ਦੀਆਂ ਇੱਛਾਵਾਂ ਤੇ ਆਸ਼ਾਵਾਂ ਤੇ ਪੂਰੇ ਉਤਰੇ ਨੇ। ਔਰ ਮੈਨੂੰ ਇਹ ਲੱਗਦਾ ਵੀ ਜੋ ਅਸੀਂ ਦਾਅਵਾ ਕਰ ਰਹੇ ਹਾਂ, ਜੋ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਦਾਅਵਾ ਕੀਤਾ ਵੀ 13 ਦੇ 13 ਸੀਟਾਂ ਜਿੱਤਾਂਗੇ, ਉਹ ਜਿੱਤਾਂਗੇ, ਕਿਉਂਕਿ ਲੋਕਾਂ ਦੇ ਕੰਮ ਕੀਤੇ, ਲੋਕ ਆਮ ਆਦਮੀ ਪਾਰਟੀ ਦੇ ਨਾਲ।
ਤੇ ਅਨੰਦਪੁਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਸਰ, ਕੋਈ ਉਮੀਦਵਾਰ ਜਿਹੜਾ ਤੁਹਾਡੀ ਨਜ਼ਰ 'ਚ ਹੈ ਕਿ ਵੀ ਵਧੀਆ ਲੀਡ ਕਰ ਸਕਦਾ ਜਾਂ ਫਿਰ ਵਧੀਆ ਕੰਮ ਕਰ ਸਕਦਾ ਹੈ?
ਦੇਖੋ, ਗੱਲ ਇਹ ਹੈ ਵੀ ਇਹ ਤਾਂ ਹਾਈ ਕਮਾਂਡ ਨੇ ਕਰਨਾ ਹੁੰਦਾ ਹੈ।
ਤੁਹਾਡੇ ਵੱਲੋਂ ਸਰ ਕੋਈ ਤੁਹਾਡੇ ਵੱਲੋਂ ਕੋਈ ਸਰ?
ਸਾਡੇ ਵੱਸ ਦੀ ਗੱਲ ਹੈ ਨਾ ਹੀ ਸਾਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ। ਸਾਡੇ ਵੱਲ ਤਾਂ ਇਹ ਵੀ ਜਿਹੜਾ ਵੀ ਹਾਈ ਕਮਾਂਡ ਨੇ ਕੋਈ ਕੈਂਡੀਡੇਟ ਦੇਤਾ, ਅਸੀਂ ਉਹਨੂੰ ਐਕਸੈਪਟ ਕਰਕੇ ਅਸੀਂ ਉਹਦੇ ਨਾਲ ਤੁਰ ਪੈਣਾ ਉਹਦੇ ਪਿੱਛੇ ਪਿੱਛੇ ਔਰ ਜਿਤਾ ਕੇ ਭੇਜਾਂਗੇ ਮੋਹਾਲੀ ਚੋਂ, ਵੱਡੇ ਫਰਕ ਨਾਲ ਜਿਤਾ ਕੇ ਭੇਜਾਂਗੇ।
ਫਤਿਹਗੜ੍ਹ ਤੋਂ ਤੁਸੀਂ ਪਹਿਲਾਂ ਇਲੈਕਸ਼ਨ ਇੱਕ ਲੜ ਚੁੱਕੇ ਹੋ, ਦੁਬਾਰਾ ਫਿਰ ਤੁਹਾਡਾ ਨਾਮ ਸਰਵੇ ਦੇ ਵਿੱਚ ਜ਼ਰੂਰ ਹੈ। ਕਹਿੰਦੇ ਕੁਲਵੰਤ ਸਿੰਘ ਜੀ ਨੂੰ ਫਤਿਹਗੜ੍ਹ ਸਾਹਿਬ ਤੋਂ ਸ਼ਾਇਦ ਲੋਕ ਸਭਾ ਚੋਣਾਂ ਦੀ ਜਿਹੜੀਆਂ ਟਿਕਟ ਹੈ, ਕੋਈ ਹਾਈ ਕਮਾਂਡ ਨੇ ਝੰਡੀ ਦਿੱਤੀ ਆ?
ਦੇਖੋ, ਮੇਰੀ ਬੇਨਤੀ ਹੈ ਵੀ ਮੈਨੂੰ ਲੋਕਾਂ ਨੇ ਮੋਹਾਲੀ ਦੇ ਫਤਵਾ ਦਿੱਤਾ ਔਰ ਵੱਡੇ ਫਰਕ ਨਾਲ ਜਿਤਾਇਆ। ਹੁਣ ਮੈਂ ਸੋਚਦਾ ਵੀ ਮੈਂ ਇੱਥੇ ਹੀ ਸੇਵਾ ਕਰਾਂ ਤਾਂ ਜ਼ਿਆਦਾ ਵਧੀਆ ਗੱਲ ਆ।
ਵੈਰੀ ਗੁੱਡ, ਵੈਰੀ।
ਬਾਕੀ ਹਾਈ ਕਮਾਂਡ ਦਾ ਜੋ ਹੁਕਮ ਹੋਣਾ ਉਹ ਤਾਂ ਮੰਨਣਾ ਹੀ ਪੈਣਾ, ਪਰ ਇਹ ਆ ਵੀ ਮੈਂ ਚਾਹੁੰਦਾ ਇਹੀ ਹੈ ਵੀ ਮੈਂ ਮੋਹਾਲੀ ਦੇ ਲੋਕਾਂ ਦੀ ਸੇਵਾ ਕਰਾਂ, ਕਿਉਂਕਿ ਸ਼ੁਰੂ 'ਚ ਮੈਂ ਮੋਹਾਲੀ 'ਚ ਹੀ ਰਿਹਾ, ਮੋਹਾਲੀ 'ਚ ਐਮਸੀ ਬਣਿਆ, ਮੋਹਾਲੀ 'ਚ ਪ੍ਰਧਾਨ, ਮੋਹਾਲੀ 'ਚ ਮੇਅਰ, ਮੋਹਾਲੀ ਵਾਲਿਆਂ ਨੇ ਫਿਰ ਐਮਐਲਏ ਬਣਾਇਆ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਜਿੰਨਾ ਕੁ ਹੈ ਹੁਣ ਇੱਥੇ ਸੇਵਾ ਕਰੀਏ ਤੇ ਚੱਲ।
ਤੇ ਸਰ, ਪੰਜਾਬ ਦੀ ਕਮਾਂਡ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਤੇ ਮਤਲਬ ਦਿੱਤੀ ਗਈ ਹੈ, ਉਹਨਾਂ ਵੱਲੋਂ ਦਿੱਤੀ ਗਈ ਹੈ, ਇੱਕ ਲੋਕ ਸਭਾ ਇਲੈਕਸ਼ਨ ਉਹਨਾਂ ਦੇ ਨਾਂ ਤੇ ਮਤਲਬ ਲੜੀ ਜਾਏਗੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ?
ਇਹ ਹੈ ਵੀ ਉਹਨਾਂ ਨੇ ਕੰਮ ਵੀ ਬਹੁਤ ਕੀਤੇ ਨੇ, ਇਮਾਨਦਾਰੀ ਨਾਲ ਕੰਮ ਕੀਤੇ ਨੇ, ਦਿਨ ਰਾਤ ਲੋਕਾਂ 'ਚ ਵਿਚਰਦੇ ਨੇ, ਦਿਨ ਰਾਤ ਲੋਕਾਂ ਦੇ ਦੁੱਖ ਦਰਦ ਸੁਣਦੇ ਨੇ, ਤੇ ਇਸ ਕਰਕੇ ਉਹਨਾਂ ਦੇ ਨਾਂ ਤੇ ਲੜੀ ਜਾ ਰਹੀ ਇਲੈਕਸ਼ਨ ਦੇ ਵਿੱਚ ਸਾਨੂੰ ਕਾਮਯਾਬੀ ਹਾਸਲ ਹੋਣਾ ਪੂਰਾ ਯਕੀਨੀ ਹੈ।
ਠੀਕ ਹੈ ਸਰ।
Thank you sir.
ਲੋਕ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਲਗਾਤਾਰ ਵਿਰੋਧੀ ਤੰਜ ਕੱਸਦੇ ਨੇ, ਤੁਸੀਂ ਵੀ ਬਹੁਤ ਸਾਰੇ ਜਿਹੜੇ ਮੁੱਦੇ ਨੇ ਉਹਦੇ ਵਿੱਚ ਪਾਰਕਿੰਗ ਦਾ ਹੋਵੇ ਜਾਂ ਜਿਹੜੀ ਬੜੀ ਸਮੱਸਿਆ ਜਿਹੜੀ ਆ ਹਸਪਤਾਲਾਂ ਦੇ ਬਾਹਰ ਪਾਰਕਿੰਗ ਦੇ ਉਠਾਏ ਨੇ, ਕੀ ਲੱਗਦਾ ਜਿਹੜੀ ਹੈ ਇਹ ਜਿਹੜੀਆਂ ਸਮੱਸਿਆਵਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਰਹਿਣਗੀਆਂ?
ਦੇਖੋ, ਮੋਹਾਲੀ ਜਿਹੜਾ ਸ਼ਹਿਰ ਆ ਨਾ ਜੀ, ਉਹ ਅਤੀ ਆਧੁਨਿਕ ਸ਼ਹਿਰ ਹੈ, ਪਲੈਨਡ ਸਿਟੀ ਆ। ਇੱਥੇ ਹਰ ਇੱਕ ਚੀਜ਼ ਜਿਹੜੀ ਜਿੱਦਾਂ ਚੰਡੀਗੜ੍ਹ ਬਣਿਆ ਹੋਇਆ ਉਹਦੇ ਤਰਜ਼ ਤੇ ਹੀ ਇਹ ਸ਼ਹਿਰ ਬਣਿਆ ਸੀ, ਤੇ ਮੈਂ ਇਹ ਚਾਹੁੰਦਾ ਵੀ ਉਹਦੇ ਤਰਜ਼ ਤੇ ਹੀ ਇਹਦਾ ਸਾਰੀ ਦੇਖਭਾਲ ਤੇ ਮੇਨਟੇਨੈਂਸ ਹੋਵੇ। ਉਸੇ ਤਹਿਤ ਜਿਹੜੇ ਮੈਂ ਮੁੱਦੇ ਉਠਾਏ ਨੇ ਵਿਧਾਨ ਸਭਾ ਦੇ ਵਿੱਚ, ਉਹ ਉਸੇ ਕਰਕੇ ਉਠਾਏ ਨੇ ਵੀ ਮੋਹਾਲੀ ਦੇ ਵਿੱਚ ਹਸਪਤਾਲ ਬਹੁਤ ਨੇ, ਇੱਥੇ ਬਹੁਤ ਜ਼ਿਆਦਾ ਵੱਡੇ ਵੱਡੇ ਹਸਪੀਟਲ ਨੇ, ਤੇ ਜਿਹਦੇ ਵਿੱਚ ਪਾਰਕਿੰਗ ਆ ਜਿਹੜੀ ਉਹਦੀ ਬੜੀ ਸਮੱਸਿਆ ਹੈ, ਲੋਕ ਬੜੇ ਪਰੇਸ਼ਾਨ ਨੇ। ਉਸ ਤੋਂ ਬਾਅਦ ਫਿਰ ਮੈਕਸ ਹਸਪੀਟਲ ਦਾ ਮੁੱਦਾ ਉਠਾਇਆ, ਜਿਹੜਾ 183 ਕਰੋੜ ਰੁਪਈਆ ਆਇਆ ਤੇ ਉਹ ਕਿੱਥੇ ਲਾਉਣਾ ਜਾਂ ਕਿੱਥੇ ਲੱਗਿਆ, ਉਹਦਾ ਮੁੱਦਾ ਉਠਾਇਆ। ਔਰ ਉਸ ਤੋਂ ਬਾਅਦ ਫਿਰ ਜਿਹੜੇ ਕੈਮਰੇ ਨੇ, ਕਿਉਂਕਿ ਸ਼ਹਿਰ ਵੱਡਾ ਹੋ ਗਿਆ, ਚੰਡੀਗੜ੍ਹ ਤੁਸੀਂ ਦੇਖਦੇ ਹੋ ਵੀ ਹਰ ਜਗ੍ਹਾ ਤੇ ਕੈਮਰੇ ਲੱਗੇ ਹੋਏ ਨੇ, ਲੇਕਿਨ ਮੋਹਾਲੀ 'ਚ ਕਿਤੇ ਨਹੀਂ ਹੈਗੇ। ਉਹ ਜਿਹੜੇ ਕੈਮਰੇ ਨੇ ਲਾਏ ਜਾਣ, ਤੇ ਮੁੱਖ ਮੰਤਰੀ ਸਾਹਿਬ ਨੇ ਬਕਾਇਦਾ ਤੌਰ ਤੇ ਲਿਖ ਕੇ ਦਿੱਤਾ ਹੈ ਵੀ ਸਤੰਬਰ ਤੱਕ ਇਹਦੇ ਕੰਟਰੋਲ ਰੂਮ ਵੀ ਬਣ ਜਾਊਗਾ ਤੇ ਮੋਹਾਲੀ ਦੇ ਵਿੱਚ ਸਾਰੇ ਕੈਮਰੇ ਵੀ ਲੱਗ ਜਾਣਗੇ। ਐਦਾਂ ਹੀ ਹਸਪਤਾਲਾਂ ਨੂੰ ਨੋਟਿਸ ਜਾਰੀ ਹੋ ਚੁੱਕੇ ਨੇ, ਤੇ ਜਿਨ੍ਹਾਂ ਨੇ ਪਾਰਕਿੰਗ ਦੀ ਜਗ੍ਹਾ ਤੇ ਬੇਸਮੈਂਟ ਦੇ ਵਿੱਚ ਆਪਣੀਆਂ ਮਸ਼ੀਨਾਂ ਲਾਈਆਂ ਹੋਈਆਂ, ਉਹ ਬਹੁਤ ਜਲਦੀ ਚੁਕਵਾ ਦਿੱਤੀਆਂ ਜਾਣਗੀਆਂ, ਤੇ ਪਾਰਕਿੰਗ ਹੈ ਜਿਹੜੀ ਬਕਾਇਦਾ ਤੌਰ ਤੇ ਉਹ ਬੇਸਮੈਂਟ 'ਚ ਕਰਨਗੇ ਤਾਂ ਕਿ ਲੋਕ ਨੇ ਜਿਹੜੇ ਉਹ ਪਰੇਸ਼ਾਨ ਨਾ ਹੋਣ। ਹੋਰ ਵੀ ਮੋਹਾਲੀ ਦੇ ਮੁੱਦੇ ਸੀ ਜਿਹੜੇ ਮੈਂ ਚੁੱਕੇ ਨੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੋਹਾਲੀ ਦੇ ਮੁੱਦੇ ਚੁੱਕਦਾ ਰਹਾਂਗਾ ਤਾਂ ਕਿ ਮੋਹਾਲੀ ਜਿਹੜਾ ਮਤਲਬ ਇੰਟਰਨੈਸ਼ਨਲ ਸਿਟੀ ਆ ਉਹ, ਔਰ ਉਹ ਬਣਿਆ ਰਹੇ ਤੇ ਉਹਦੀ ਸ਼ਾਖ ਆ ਜਿਹੜੀ ਇੱਦਾਂ ਹੀ ਬਰਕਰਾਰ ਰਹੇ।
ਕੀ ਲੱਗਦਾ ਤੁਹਾਨੂੰ ਜਿਹੜੀਆਂ ਪਿਛਲੀਆਂ ਰਾਜਨੀਤਿਕ ਪਾਰਟੀਆਂ ਨੇ ਧਿਆਨ ਦਿੱਤਾ ਜਾਂ ਪ੍ਰੀ ਪਲਾਨ ਸ਼ਹਿਰ ਦੇ, ਇਹਦੇ ਬਾਵਜੂਦ ਉਹਨੂੰ ਪਤਾ ਸੀ ਕਿ ਆਉਣ ਵਾਲੇ 15-20 ਸਾਲਾਂ ਦੇ ਵਿੱਚ ਆਹ ਸਮੱਸਿਆ ਖੜੀ ਹੋਣੀ ਹੈ ਤੇ ਪਾਰਕਿੰਗ ਤੇ ਸਗੋਂ ਜ਼ਿਆਦਾ ਹੋਣੀ ਸੀਗੀ ਸਮੱਸਿਆ?
ਨਹੀਂ, ਮੈਂ ਤਾਂ ਕਈ ਵਾਰੀ ਕਹਿ ਚੁੱਕਿਆ ਵੀ ਅਸਲ 'ਚ ਜਿਨ੍ਹਾਂ ਨੇ ਪਹਿਲਾਂ 10-15 ਸਾਲ ਰਹੇ ਨੇ ਨਾ, ਉਹਨਾਂ ਨੂੰ ਸਮੱਸਿਆ ਬਾਰੇ ਪਤਾ ਹੀ ਨਹੀਂ ਸੀ, ਨਾ ਹੀ ਉਹਨਾਂ ਨੂੰ ਪਾਰਕਿੰਗ ਬਾਰੇ ਪਤਾ ਹੈ, ਨਾ ਹੀ ਉਹਨੂੰ ਇਹ ਪਤਾ ਸੀ ਮੈਕਸ ਹਸਪੀਟਲ ਤੋਂ ਅਸੀਂ 200 ਕਰੋੜ ਰੁਪਏ ਵੀ ਲੈਣਾ, ਉਹਨਾਂ ਨੇ ਦੇ ਦਿੱਤਾ, ਵੈਸੇ ਦਿੱਤਾ ਹੋਇਆ ਦੇਣਾ, ਨਾ ਹੀ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ, ਨਾ ਹੀ ਕੈਮਰਿਆਂ ਬਾਰੇ ਉਹਨਾਂ ਨੂੰ ਕੋਈ ਗਿਆਨ ਸੀ। ਇਸੇ ਕਰਕੇ ਉਹਨਾਂ ਨੇ ਕੋਈ ਮੁੱਦਾ ਨਹੀਂ ਉਠਾਇਆ ਹੈਗਾ, ਤਾਂ ਹੀ ਨਾ ਹੀ ਕੋਈ ਕੰਮ ਕੀਤਾ। ਇਸ ਕਰਕੇ ਮਤਲਬ ਮੋਹਾਲੀ ਹੈ ਜਿਹੜਾ ਉਹ ਪਛੜ ਕੇ ਰਹਿ ਗਿਆ, ਤੇ ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਪੂਰੇ 5 ਸਾਲ ਦੇ ਮੋਹਾਲੀ 'ਚ ਕੋਈ ਐਸੀ ਚੀਜ਼ ਨਹੀਂ ਹੋਊਗੀ ਜਿਹੜੀ ਚੰਡੀਗੜ੍ਹ ਦੇ ਵਿੱਚ ਹੋਵੇ ਤੇ ਮੋਹਾਲੀ ਦੇ ਵਿੱਚ ਨਾ ਹੋਵੇ, ਇਹ ਮੈਂ ਤੁਹਾਨੂੰ ਗੱਲ ਦੀ ਗਰੰਟੀ।
ਜਿਹੜਾ 15 ਕਰੋੜ ਰੁਪਇਆ ਸਾਲ ਦਾ ਤੁਸੀਂ ਕਹਿੰਦੇ ਮੈਕਸ ਹਸਪਤਾਲ ਨੇ ਦੇਣਾ, ਉਹ ਮੋਹਾਲੀ ਲਈ ਖਰਚਿਆ ਜਾਊਗਾ ਜਾਂ ਹੁਣ ਤੱਕ ਖਰਚਿਆ ਗਿਆ ਨੇ ਪੰਜਾਬ ਲਈ ਵੀ ਆ, ਪਰ ਤੁਹਾਨੂੰ ਕੋਸ਼ਿਸ਼ ਕਰਾਂਗੇ ਮੋਹਾਲੀ ਲਈ ਖਰਚਿਆ ਜਾਵੇ?
ਦੇਖੋ, ਉਹ ਇਹ ਹਸਪੀਟਲ ਵਾਲਿਆਂ ਨੇ ਪੈਸੇ ਕਾਫੀ ਦੇ ਦਿੱਤੇ ਨੇ, ਕਰੀਬ ਕਰੀਬ ਸਾਰੇ ਦੇ ਦਿੱਤੇ ਨੇ। ਖਰਚਣਾ ਕਿੱਥੇ ਆ, ਉਹ ਮੈਂ ਮੰਤਰੀ ਜੀ ਨੂੰ ਪੁੱਛਿਆ ਹੋਇਆ। ਬਹੁਤ ਜਲਦੀ ਮੰਤਰੀ ਜੀ ਨੇ ਮੈਨੂੰ ਵਿਧਾਨ ਸਭਾ ਦੇ ਵਿੱਚ ਯਕੀਨ ਦਵਾਇਆ ਵੀ ਮੈਂ ਬਹੁਤ ਜਲਦੀ ਸਾਰੀ ਡਿਟੇਲ ਉਹਦੀ ਤੁਹਾਨੂੰ ਮੁਹੱਈਆ ਕਰ ਦੂੰਗਾ ਤੇ ਜਦੋਂ ਵੀ ਡਿਟੇਲ ਮੈਨੂੰ ਮਿਲ ਗਈ, ਮੈਂ ਤੁਹਾਡੇ ਸਾਹਮਣੇ ਰੱਖ।